ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਅੱਜ 119ਵਾਂ ਦਿਨ ਹੈ ਭੁੱਖ ਹੜਤਾਲ ਦਾ, ਮਰਨ ਵਰਤ ਦਾ, ਜੋ ਮਰਜ਼ੀ ਕਹਿ ਲਓ, ਉਹਨਾਂ ਨੂੰ ਪਟਿਆਲੇ ਸਿਫਟ ਕਰਤਾ। ਪਹਿਲਾਂ 19 ਮਾਰਚ ਨੂੰ ਜਿਵੇਂ ਫੜੇ ਗਏ ਜਾਂ ਹਿਰਾਸਤ 'ਚ ਲੈ ਕੇ ਕਮਾਂਡੋ ਕੰਪਲੈਕਸ ਪਟਿਆਲਾ ਬਹਾਦਰਗੜ੍ਹ ਆਏ ਸੀ, ਫਿਰ ਜਲੰਧਰ ਗਏ PW 'ਚ, ਹੁਣ ਪਟਿਆਲੇ ਦੇ ਪ੍ਰਾਈਵੇਟ ਹਸਪਤਾਲ, ਜਿਹੜਾ ਨਵਾਂ ਬੱਸ ਸਟੈਂਡ ਹੈ, ਉਹਦੇ ਬਿਲਕੁਲ ਸਾਹਮਣੇ ਪਾਰਕ ਹਸਪਤਾਲ ਦੇ ਵਿੱਚ ਰੱਖਿਆ। ਕਿਉਂ ਰੱਖਿਆ, ਸਭ ਨੂੰ ਹੈਰਾਨੀ ਹੁੰਦੀ ਹੈ। ਇਹ ਆਪਾਂ ਗੱਲ ਕਰਨੀ ਹੈ ਇਸ ਵੀਡੀਓ 'ਚ। ਦੂਜੀ ਗੱਲ ਇੱਕ ਹੋਰ ਕਰਨੀ ਹੈ ਕਿ ਇੱਕ ਹੋਰ ਮਸਲਾ ਨਾਲ ਨਾਲ ਚੱਲਦਾ ਹੈ। ਇਹ 19 ਮਾਰਚ ਨੂੰ ਫੜੇ ਸੀ ਤੇ 13, 14 ਮਾਰਚ, 13 ਦੀ ਰਾਤ ਖਤਮ ਹੋ ਰਹੀ ਸੀ, 14 ਦੀ ਸਵੇਰ ਸ਼ੁਰੂ ਹੋਈ ਸੀ, ਜਦੋਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਨਾਲ ਕੁੱਟਮਾਰ ਹੋਈ। ਉਹ ਮਾਮਲਾ ਵੀ ਨਾਲ ਨਾਲ ਚੱਲ ਰਿਹਾ। ਉੱਥੇ ਵੀ ਉਹ ਮੋਰਚਾ ਲਾ ਲਿਆ ਪੱਕਾ ਉਹਨਾਂ ਨੇ। ਉੱਥੇ ਵੀ ਕਾਫੀ ਗਿਣਤੀ 'ਚ ਕਿਸਾਨ ਵੀ ਜਾਂਦੇ ਨੇ ਤੇ ਲੇਕਿਨ ਸਾਬਕਾ ਸੈਨਿਕ ਉੱਥੇ ਬੈਠੇ ਨੇ ਔਰ ਜਿਹੜੀ ਲੀਡ ਕਰ ਰਹੀ ਹੈ ਕਰਨਲ ਬਾਠ ਦੀ ਵਾਈਫ ਜਸਵਿੰਦਰ ਕੌਰ ਬਾਠ, ਉਹਨਾਂ ਦਾ ਦੂਜਾ ਦਿਨ, ਬਲਕਿ ਤੀਜਾ ਦਿਨ ਸੀ ਅੱਜ, ਉਹਨਾਂ ਨੇ ਫੇਰ ਵੱਡਾ ਇਕੱਠ ਕਰਨ ਦਾ ਦਾਅਵਾ ਕੀਤਾ ਹੋਇਆ। ਇਹ ਦੋਨੇ ਗੱਲਾਂ ਤੇ ਮਾਨ ਸਾਹਿਬ ਚੁੱਪ ਨੇ। ਮਾਨ ਸਾਹਿਬ ਜਾਂ ਉਹਨਾਂ ਦੇ ਮੰਤਰੀ ਬਿਲਕੁਲ ਨਹੀਂ ਬੋਲ ਰਹੇ। ਇਹ ਕੀ ਚੱਲ ਕੀ ਰਿਹਾ? ਕਿਉਂ? ਇਹ ਦੋਨਾਂ ਦਾ ਕੋਈ ਕਨੈਕਸ਼ਨ ਹੈ? ਪਟਿਆਲੇ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਲੈ ਕੇ ਆਉਣਾ ਕੀ ਉਸ ਜਿਹੜਾ ਕਰਨਲ ਬਾਠ ਵਾਲੇ ਮੋਰਚੇ ਦੀਆਂ ਖਬਰਾਂ ਨੂੰ ਘਟਾਉਣਾ ਹੈ ਜਾਂ ਕੀ ਹੈ ਇਹਦੇ ਪਿੱਛੇ? ਇਹ ਕੋਸ਼ਿਸ਼ ਕਰਦੇ ਹਾਂ ਇਸ ਵੀਡੀਓ ਦੇ ਵਿੱਚ ਗੱਲ ਸਮਝਣ ਦੀ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਅਕਸਰ ਮੈਂ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜੋ ਤੁਸੀਂ ਨਵੇਂ ਜੁੜੇ ਹੋ ਜਾਂ ਜਿਹੜੇ ਪੁਰਾਣੇ ਵੀ ਹੋ, ਅਜੇ ਤੱਕ ਇਸ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਪਲੀਜ਼। ਹੁਣ ਆ ਜਾਓ ਗੱਲ ਇੱਥੋਂ ਡੱਲੇਵਾਲ ਦੇ ਪਹਿਲਾਂ ਗੱਲ ਕਰ ਲਈਏ। ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਏ ਤੇ ਅੱਜ ਹਾਈ ਕੋਰਟ 'ਚ ਕੀ ਹੋਣ ਵਾਲਾ ਹੈ, ਪਹਿਲੀ ਤਾਂ ਇਹ ਗੱਲ ਦੇਖੋ। ਜਗਜੀਤ ਸਿੰਘ ਡੱਲੇਵਾਲ, ਇਹ ਬਿਲਕੁਲ ਵੱਖਰੀ ਗੱਲ ਹੈ ਕਿ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਬਿਲਕੁਲ ਵੱਖਰਾ ਚੱਲ ਰਹੇ ਸੀ ਜਿਹੜੇ ਬਾਕੀ ਕਿਸਾਨਾਂ ਨਾਲੋਂ, SKM ਨਾਲੋਂ, ਸੰਯੁਕਤ ਕਿਸਾਨ ਮੋਰਚੇ ਨਾਲੋਂ ਔਰ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਨਾਲੋਂ ਅਲੱਗ ਸੀ। ਕਿਸੇ ਦੀ ਸਲਾਹ ਨਹੀਂ ਕੀਤੀ, ਨਾ ਕਿਸੇ ਦੀ ਸਲਾਹ ਤੇ ਮਰਨ ਵਰਤ ਰੱਖਿਆ, ਸਭ ਕੁਝ ਆਪਣੇ ਲੈਵਲ ਤੇ ਕਰ ਰਹੇ ਸੀ। ਤੇ ਸਰਵਣ ਸਿੰਘ ਪੰਧੇਰ ਚਾਰ ਕੁ ਵਾਰੀ ਕੋਸ਼ਿਸ਼ ਕਰਕੇ ਬੰਦੇ ਕਟਾ ਕੇ ਉਹ ਵੀ ਆਪਣੇ ਲੈਵਲ ਤੇ ਗੱਲ ਕਰ ਰਿਹਾ ਸੀ। ਇਹ ਸਭ ਨੂੰ ਪਤਾ ਹੈ। ਔਰ ਜਦੋਂ ਏਕਤਾ ਦੀ ਵੀ ਗੱਲ ਚੱਲੀ, ਉਹਨਾਂ ਨੇ ਨਹੀਂ ਗੱਲ ਕਹੀ ਕਿ ਅਸੀਂ ਮੀਟਿੰਗ ਜਿਹੜੀ ਹੈ ਉਹਦੇ 'ਚ ਹੁਣ ਸਾਡੀ ਏਕਤਾ ਦੀ ਗੱਲ ਚੱਲਦੀ ਹੈ, ਲੇਕਿਨ ਕੇਂਦਰੀ ਜਿਹੜੇ ਨੇਤਾਵਾਂ ਨਾਲ ਮੀਟਿੰਗ ਅਸੀਂ ਆਪ ਹੀ ਕਰਾਂਗੇ। ਜਾਣੀ ਲੱਗਦਾ ਹੈ ਕਿ ਧੜੇਬੰਦੀ, ਹਉਮੈ, ਪਤਾ ਨਹੀਂ ਕਿਹਦੀ ਕਿਹਦੀ ਲੜਾਈ, ਜੋ ਮਰਜ਼ੀ ਸਮਝ ਲਓ, ਉਹ ਬਹੁਤ ਵਾਰ ਆਪਾਂ ਕਰ ਚੁੱਕੇ ਹਾਂ, ਇਸ ਵੀਡੀਓ 'ਚ ਨਹੀਂ ਉਹਨੂੰ ਜ਼ਿਆਦਾ ਛੇੜਦੇ। ਹਾਂ, ਇਹ ਗੱਲ ਜ਼ਰੂਰ ਹੈ, ਵਰਤ ਰੱਖ ਲਿਆ। 55ਵੇਂ ਦਿਨ ਜਦੋਂ ਇੱਕ ਜੁਆਇੰਟ ਸੈਕਟਰੀ ਲੈਵਲ ਦਾ ਬੰਦਾ ਆ ਕੇ ਕਹਿੰਦਾ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਇੰਨੇ ਖੁਸ਼ ਹੋ ਗਏ, ਇੰਨੇ ਉਤਸ਼ਾਹ 'ਚ ਆ ਗਏ ਕਿਸਾਨ ਜੀ। 55ਵੇਂ ਦਿਨ ਤੋਂ ਬਾਅਦ ਮੈਡੀਕਲ ਏਡ ਲੈਣੀ ਸ਼ੁਰੂ ਕਰਤੀ। ਮੈਡੀਕਲ ਏਡ ਮੀਨਸ ਕਿ ਚਲੋ TPM ਸ਼ੁਰੂ ਹੋ ਗਿਆ, ਉਹਦੇ ਨਾਲ ਸਾਰੇ ਸਰੀਰ ਨੂੰ ਜਿਹੜੀ ਜ਼ਰੂਰਤ ਹੁੰਦੀ ਹੈ ਉਹ ਜਾਣ ਲੱਗ ਗਈਆਂ। ਤੇ ਹੁਣ ਪਤਾ ਇਹ ਲੱਗਿਆ ਕਿ ਫਿਰ 19 ਮਾਰਚ ਤੋਂ ਬਾਅਦ ਫਿਰ ਵਰਤ ਰੱਖ ਲਿਆ, ਹੁਣ ਸਿਰਫ ਪਾਣੀ ਪੀ ਰਹੇ ਨੇ, ਸਿਹਤ ਕਾਫੀ ਖਰਾਬ। ਹੁਣ ਇਹ ਇੰਨੀ ਖਰਾਬ ਸਿਹਤ ਦੇ ਵਿੱਚ ਪਹਿਲਾਂ ਤਾਂ ਫੜਿਆ ਗਿਆ ਸੀ ਮੋਹਾਲੀ ਤੇ ਆਈਸ਼ਰ ਦੇ ਸਾਹਮਣੇ ਇਹਨਾਂ ਨੂੰ, ਜਦੋਂ ਇਹ 26 ਸੈਕਟਰ ਚੋਂ ਮੀਟਿੰਗ ਕਰਕੇ ਨਿਕਲੇ, ਮਗਰ ਪੰਜਾਬ ਜਦੋਂ ਪੰਜਾਬ 'ਚ ਆ ਗਏ, ਪੰਜਾਬ ਪੁਲਿਸ ਨੇ ਹਿਰਾਸਤ 'ਚ ਲੈ ਲਏ, ਸਿੱਧੇ ਲੈ ਕੇ ਆਏ ਉੱਥੇ ਕਮਾਂਡੋ ਕੰਪਲੈਕਸ ਬਹਾਦਰਗੜ੍ਹ। ਤੇ ਉਦੋਂ ਬਾਅਦ ਰਾਤ ਨੂੰ 12 ਵਜੇ ਫਿਰ ਲੈ ਗਏ ਜਲੰਧਰ, ਉੱਥੇ ਪਹਿਲਾਂ ਪਿੰਮਸ ਦੇ ਵਿੱਚ ਦਿਖਾਇਆ ਹਸਪਤਾਲ 'ਚ, ਉਦੋਂ ਬਾਅਦ ਰੈਸਟ ਹਾਊਸ 'ਚ ਲੈ ਕੇ PWD ਦੇ, ਤੇ ਹੁਣ ਚੱਕ ਕੇ ਉਹਨਾਂ ਨੂੰ ਸ਼ਿਫਟ ਕਰਤਾ ਪਟਿਆਲੇ। ਇਹ ਇਸ ਹਾਲਤ ਦੇ ਵਿੱਚ ਜਦੋਂ ਕਿ ਉਹ ਇੰਨਾ ਕਮਜ਼ੋਰ ਹੈ, ਜਦੋਂ ਕਿ ਮਤਲਬ ਕਿ ਉਹਦਾ ਕੋਈ ਪਤਾ ਹੀ ਨਹੀਂ ਹੈ ਕੀ ਹੋਣਾ ਹੈ ਭਵਿੱਖ ਵਿੱਚ ਜਿਹੜਾ ਡੱਲੇਵਾਲ ਨਾਲ, ਉਸ ਵੇਲੇ ਸ਼ਿਫਟੋ ਸ਼ਿਫਟੀ ਕੀ ਚੱਲ ਰਿਹਾ, ਕਿਉਂ ਇਹ ਤਬਦੀਲੀ? ਤੇ ਫਿਰ ਪਟਿਆਲਾ ਜਿਹੜੀ ਉਹ ਕਹਿੰਦੇ ਨੇ, ਦਾਅਵਾ ਕਰਦੇ ਨੇ ਡਾਕਟਰ ਬਲਬੀਰ ਸਿੰਘ, ਕਿਉਂਕਿ ਜੀ ਇਹ ਉਹਨਾਂ ਦਾ ਆਪਦਾ ਸਿਹਤ ਮੰਤਰੀ ਦਾ ਸ਼ਹਿਰ ਹੈ, ਕਿ ਰਜਿੰਦਰਾ ਤਾਂ ਅਸੀਂ ਬਣਾ ਤਾ ਕਮਾਲ ਦਾ ਹਸਪਤਾਲ, ਫਿਰ ਉਹਨੂੰ ਪ੍ਰਾਈਵੇਟ ਹਸਪਤਾਲ 'ਚ ਕਿਉਂ ਰੱਖਿਆ? ਔਰ ਪ੍ਰਾਈਵੇਟ ਹਸਪਤਾਲ 'ਚ ਰੱਖ ਕੇ ਵੀ ਅਗਲੀ ਗੱਲ ਹੈ ਕਿ ਸਰਕਾਰੀ ਡਾਕਟਰਾਂ ਦੀ ਟੀਮ ਵੀ ਇੱਥੇ ਆਉਂਦੀ ਹੈ। ਇੱਕ ਤਾਂ ਇਹ ਵੀ ਕਾਰਨ ਹੋ ਸਕਦਾ। ਇਹ ਪਾਰਕ ਹਸਪਤਾਲ ਹੈ, ਇੱਕ ਵੱਡੀ ਚੇਨ ਹੈ ਉਹ, ਇੱਕ ਇੱਥੇ ਅੰਬਾਲੇ ਵੀ ਇਹਨਾਂ ਦਾ ਹੈ, ਨਾਰਥ 'ਚ ਹੋਰ ਵੀ 16 17 ਜਿਹੜੇ ਇਹਨਾਂ ਦੇ ਹਸਪਤਾਲ ਨੇ। ਤੇ ਉਸ ਹਸਪਤਾਲ ਦੇ ਜਿਹੜਾ ਐਡਮਿਨਿਸਟ੍ਰੇਟਰ ਹੈ ਉਹ ਸਾਬਕਾ ਜਿਹੜਾ ਪਟਿਆਲੇ ਦਾ, ਉਹ ਸਾਬਕਾ ਕੋਈ ਪੁਲਿਸ ਅਧਿਕਾਰੀ ਹੈ। ਕੀ ਉਹਦੇ ਕਰਕੇ ਇੱਥੇ ਲੈ ਕੇ ਆਏ? ਚਲੋ ਉਹਦੇ ਕਰਕੇ ਵੀ ਲੈ ਲਓ, ਹਸਪਤਾਲ 'ਚ ਕਿਉਂ ਨਹੀਂ ਰੱਖਿਆ ਰਜਿੰਦਰਾ 'ਚ, ਇੱਥੇ ਕਿਉਂ ਰੱਖਿਆ? ਸਰਕਾਰੀ ਡਾਕਟਰਾਂ ਦੀ ਟੀਮ ਇੱਥੇ ਕਿਉਂ ਆਉਂਦੀ ਹੈ? ਕੀ ਡਰ ਪੈ ਗਿਆ ਭਗਵੰਤ ਮਾਨ ਨੂੰ ਕਿ ਜੋ ਕੁਛ ਅਸੀਂ ਉੱਥੇ ਕੀਤਾ ਉਹਦੇ 'ਚ ਤਾਂ ਉਹ ਬੈਕਫੁੱਟ 'ਤੇ ਹੈਗੇ ਹੀ ਨੇ। ਕਿਸਾਨ ਹੁਣ 28 ਨੂੰ ਉਹ ਵੀ ਵੱਡੇ ਪੱਧਰ 'ਤੇ ਮੁਜ਼ਾਹਰੇ ਹੋ ਰਹੇ ਨੇ। ਕੱਲ੍ਹ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੀਤੇ ਨੇ, ਪੁਤਲੇ ਫੂਕੇ ਨੇ ਪੰਜਾਬ ਸਰਕਾਰ ਦੇ। ਇਹ ਤਾਂ ਚੱਲ ਹੀ ਰਿਹਾ। ਲੇਕਿਨ ਹੁਣ ਕਿਤੇ ਇਹ ਡਰ ਤਾਂ ਨਹੀਂ ਕਿ ਇਹਦੀ ਸਿਹਤ ਜੇ ਨਾ ਠੀਕ ਹੋਇਆ, ਜੇ ਕਿਤੇ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ ਹੈ ਜੇ ਕਿਸਾਨਾਂ ਦੇ ਲਫ਼ਜ਼ਾਂ ਦੇ ਵਿੱਚ, ਤੇ ਫਿਰ ਤਾਂ ਬਹੁਤ ਵੱਡਾ ਦਾਗ ਲੱਗ ਜੂਗਾ ਭਗਵੰਤ ਮਾਨ ਸਰਕਾਰ 'ਤੇ। ਯਾਨੀ ਸਰਕਾਰ ਨੇ ਜਿਸ ਤਰੀਕੇ ਨਾਲ ਕੀਤਾ, ਜਿਵੇਂ ਅਮਿਤ ਸ਼ਾਹ ਕਹਿੰਦੇ ਨੇ ਅਸੀਂ ਅੰਮ੍ਰਿਤਪਾਲ ਨੂੰ ਉੱਥੇ ਪਹੁੰਚਵਾਇਆ, ਭਾਵੇਂ ਸਾਡੀ ਸਰਕਾਰ ਨਹੀਂ ਸੀ, ਲੋਕ ਤਾਂ ਹੁਣ ਵੀ ਕਹਿੰਦੇ ਨੇ ਕਿ ਇਹਨਾਂ ਨੇ ਇਕੱਠੇ ਹੋ ਕੇ ਕੀਤਾ, ਚਾਹੇ BJP ਨੇ ਵੀ ਕਰਾਇਆ ਹੋਵੇ, ਲੇਕਿਨ ਪਿਆ ਤਾਂ ਗੱਲ ਹੁਣ ਭਗਵੰਤ ਮਾਨ ਦੀ ਹੈ। ਬਦਨਾਮੀ ਤਾਂ ਭਗਵੰਤ ਮਾਨ ਸਰਕਾਰ ਦੀ ਹੋ ਰਹੀ ਹੈ, ਤਾਂ ਉਹ ਬਦਨਾਮੀ ਹੋਰ ਜ਼ਿਆਦਾ ਹੋ ਰਹੀ ਹੈ। ਜਿਸ ਤਰੀਕੇ ਨਾਲ ਤੰਬੂ ਉਖਾੜੇ ਗਏ, ਟਰਾਲੀਆਂ ਚੱਕੀਆਂ ਗਈਆਂ, ਉਹਦਾ ਚੋਰੀ ਹੋਣੇ ਸ਼ੁਰੂ ਹੋ ਗਏ। ਚੋਰੀ ਦੇ ਹੁਣ ਅੱਗੇ ਤਾਂ ਸੋਸ਼ਲ ਮੀਡੀਆ 'ਤੇ ਲੱਗਦਾ ਸੀ ਕਿ ਬਦਨਾਮੀ ਕਰ ਰਹੇ, ਹੁਣ ਤਾਂ ਪਤਾ ਵੀ ਲੱਗ ਗਿਆ। ਹੁਣ ਤਾਂ ਉਹਨਾਂ ਦੇ ਅਫਸਰ ਦੱਸ ਰਹੇ ਵੀ ਤਿੰਨ ਟਰਾਲੀਆਂ ਤੇ ਇੱਕ ਟਰੈਕਟਰ ਤਾਂ ਬਰਾਮਦ ਵੀ ਕਰ ਲਿਆ ਘਨੌਰ ਦੇ ਲਾਗਿਓਂ। ਘਨੌਰ ਦੇ MLA ਨੂੰ ਆਪਣੀ ਸਫਾਈ ਦੇਣੀ ਪਈ। ਤੋ ਇਹ ਸਾਰਾ ਕੁਛ ਜਿਹੜੀ ਹੈ ਮਾਨ ਸਰਕਾਰ ਦੀ ਬਦਨਾਮੀ ਦਾ ਕਾਰਨ ਤਾਂ ਬਣ ਹੀ ਰਿਹਾ। ਤੇ ਕਿਤੇ ਇਹ ਕਾਰਨ ਤਾਂ ਨਹੀਂ ਹੈ ਕਿ ਵੀ ਪਟਿਆਲੇ ਸ਼ਿਫਟ ਕਰ ਦਿਓ ਤੇ ਇੱਥੇ ਥੋੜ੍ਹਾ ਜਿਹੜਾ ਕਰਨਲ ਬਾਠ ਦਾ ਮਾਮਲਾ ਜਿਹੜਾ ਭਖ ਰਿਹਾ, ਉਹਦੀਆਂ ਖਬਰਾਂ ਦਾ ਧਿਆਨ ਇੱਧਰ ਲੋਕਾਂ ਤੱਕ ਚਲਾ ਜਾਊ। ਤੇ ਤਾਂ ਕਰਨਲ ਬਾਠ ਦੀ ਵੀ ਗੱਲ ਕਰ ਲਈ, ਉਹਦੇ 'ਚ ਵੀ ਕਈ ਗੱਲਾਂ ਨਵੀਆਂ ਆ ਗਈਆਂ। ਉਹਦੇ ਵਿੱਚ ਹੀ ਇੱਕ ਤਾਂ ਉਹਨਾਂ ਨੇ ਤਾਂ ਧਰਨਾ, ਜਿਹੜੀ ਰਿਤੂ ਬਾਠ ਹੈ, ਜਿਵੇਂ ਕਰਨਲ ਬਾਠ ਦੀ ਵਾਈਫ ਹੈ, ਪੁਸ਼ਪਿੰਦਰ ਬਾਠ ਦੀ, ਜਸਵਿੰਦਰ ਕੌਰ ਬਾਠ, ਉਹ ਕਾਫੀ ਐਕਟਿਵ ਹੋ ਗਈ। ਉਹ ਤਾਂ ਹੁਣ ਲੀਡਰਾਂ ਵਾਂਗੂ ਗੱਲ ਕਰਦੀ ਹੈ। ਹੁਣ ਤਾਂ ਉਹ ਕਹਿੰਦੇ ਨੇ ਅਸੀਂ ਪੰਜਾਬ ਦੇ ਇਨਸਾਫ ਲਈ ਲੜ ਰਹੇ ਹਾਂ, ਅਸੀਂ ਤਾਂ ਇਹ ਤੁਸੀਂ ਮੈਂ ਹੁਣ ਲੜਦੀ ਰਹੂੰ, ਝਾਂਸੀ ਦੀ ਰਾਣੀ ਵਾਂਗ ਲੜੂੰਗੀ, ਇਸ ਤਰ੍ਹਾਂ ਦੀਆਂ ਗੱਲਾਂ, ਭਾਸ਼ਣ ਉਸ ਤਰ੍ਹਾਂ ਦੇ। ਔਰ ਸੈਨਿਕ ਜਿਹੜੇ ਨੇ ਸਾਬਕਾ, ਉਹ ਵੱਡੀ ਗਿਣਤੀ 'ਚ ਖੜ੍ਹੇ ਹੋ। ਹੁਣ ਤਾਂ ਸਰਵਿੰਗ ਵਾਲੇ ਵੀ, ਕੱਲ੍ਹ ਇੱਕ ਮੀਡੀਆ 'ਚ ਸਰਵਿੰਗ CRP ਦਾ ਜਵਾਨ ਕਹਿ ਰਿਹਾ ਸੀ, ਕਹਿੰਦਾ ਇਹ ਆ ਕੇ ਡਰਾਵਾ ਦਿੰਦੇ ਨੇ, ਅਸੀਂ ਇਨਕਾਊਂਟਰ ਕਰਕੇ ਆਏ ਹਾਂ, ਇਨਕਾਊਂਟਰ ਤਾਂ ਅਸੀਂ ਦਿਖਾਉਂਦੇ ਹਾਂ ਫਿਰ ਕਿਵੇਂ ਕਰੀਦਾ। ਇਸ ਤਰ੍ਹਾਂ ਦੀਆਂ ਗੱਲਾਂ ਚੱਲ ਪਈਆਂ, ਜਾਣੀ ਇੱਕ ਦੂਜੇ ਦੇ ਖਿਲਾਫ ਤਣਾਅ ਵਧਿਆ ਹੋਇਆ। ਔਰ ਅੱਜ ਫਿਰ ਜ਼ਿਆਦਾ ਇਕੱਠ ਕਰਨਾ। ਔਰ ਇਹ ਸਾਰੇ ਇਕੱਠ ਦੇ ਵਿੱਚ ਮਾਨ ਸਰਕਾਰ ਫਿਰ ਚੁੱਪ ਹੈ, ਕਿਉਂਕਿ ਉਹਨਾਂ ਦੀਆਂ ਮੰਗਾਂ ਹੀ ਐਸੀਆਂ ਨੇ। ਪਤਾ ਨਹੀਂ ਹੁਣ ਇਹਨਾਂ ਨੇ ਕੀ, ਪੁਲਿਸ, ਜੇ ਪੁਲਿਸ 'ਤੇ ਐਕਸ਼ਨ ਕਰਦੇ ਨੇ, ਪੰਜਾਬ ਪੁਲਿਸ ਜਿਹੜੀ ਹੁਣ ਉਹਨਾਂ ਦੇ ਕਹੇ ਤੋਂ ਲੱਤਾਂ 'ਚ ਗੋਲੀਆਂ ਮਾਰ ਰਹੀ ਹੈ, ਜੋ ਐਕਸ਼ਨ ਕਰ ਰਹੀ ਹੈ, ਤੇ ਉਹ ਕਹਿਣਗੇ ਵੀ ਸਾਨੂੰ ਤਾਂ ਕੋਈ ਬਚਾ ਹੀ ਨਹੀਂ ਰਿਹਾ, ਤੇ ਫਿਰ ਉਹ ਕਿਉਂ ਕਰਨਗੇ? ਤੇ ਮਾਨ ਸਰਕਾਰ ਦੀ ਤਾਂ ਦੁਬਿਧਾ ਇਹ ਹੈ ਵੀ ਉਹ ਕਰਨ ਕੀ। ਉਹ ਕਹਿੰਦੇ ਗ੍ਰਿਫਤਾਰ ਕਰੋ ਇਹਨਾਂ ਨੂੰ, ਤੇ ਦੂਜੇ ਉਹ ਤਾਂ ਹੁਣ ਤਾਂ ਹੋਰ ਹੈ, ਉਹ ਤਾਂ ਚਲੋ ਉਹ ਤਾਂ ਗੱਲਾਂ ਕਰਨ ਵਾਲੇ ਹੁੰਦੇ ਨੇ ਭਾਸ਼ਣਾਂ 'ਚ ਕਿ ਸਾਡੇ ਫੌਜ ਦੇ ਹਵਾਲੇ ਕਰੋ, ਅਸੀਂ ਦੇਖਾਂਗੇ, ਜਾਂ ਜਿਹੜੀ ਸਿੱਟ ਬਣਾਈ ਹੈ ਉਹ 'ਚ ਕੋਈ ਫੌਜੀ ਅਫਸਰ ਵੀ ਲਾਓ, ਤੇ ਇਸ ਤਰ੍ਹਾਂ ਦੀ ਗੱਲ। ਤੇ ਜਾਂ ਫਿਰ ਉਹਨਾਂ ਦੀ ਜਿਹੜੀ ਪਰਿਵਾਰ ਦੀ ਮੰਗ ਹੈ CBI ਦੀ ਜਾਂਚ ਦੀ, ਨਾਨਕ ਸਿੰਘ ਨੂੰ ਬਦਲੋ ਜਿਹੜਾ SSP Patiala, ਇਹ ਸਾਰੀ ਮੰਗ, ਇਹ ਸਾਰਾ ਕੁਝ ਚੱਲ ਰਿਹਾ। ਹੁਣ ਉਹ ਖਬਰਾਂ 'ਚ ਹੈ, ਸੋਸ਼ਲ ਮੀਡੀਆ ਭਰਿਆ ਪਿਆ। ਉਹ ਕਿਸਾਨ ਜਿਹੜੇ, ਪਹਿਲਾਂ ਤਾਂ ਲੱਗਦਾ ਸੀ ਵੀ ਕਿਸਾਨਾਂ ਨੇ ਇਹ ਖਬਰ ਨੂੰ ਮਾਰ ਦੇਣਾ ਜਿਹੜੀ ਕਰਨਲ ਬਾਠ ਵਾਲੀ ਨੂੰ, ਹੋਇਆ ਉਲਟ, ਐਡਾ ਵੱਡਾ ਐਕਸ਼ਨ ਕਿਸਾਨਾਂ 'ਤੇ ਹੋਇਆ, ਇਹ ਖਬਰ ਜ਼ਿਆਦਾ ਜਿਹੜੀ ਤਰਜੀਹ ਲੈ ਗਈ, ਇੱਧਰ ਲੋਕਾਂ ਦਾ ਧਿਆਨ ਜ਼ਿਆਦਾ ਖਿੱਚਿਆ ਗਿਆ। ਤੇ ਹੋ ਸਕਦਾ ਹੈ ਕਿ ਇਹ ਵੀ ਇੱਕ ਕਾਰਨ ਹੋਵੇ। ਚਲੋ ਠੀਕ ਹੈ, ਬੋਲਦੇ ਤਾਂ ਹੈ ਨਹੀਂ ਮਾਨ ਸਾਹਿਬ ਇਸ ਮਾਮਲੇ 'ਚ, ਨਾ ਉੱਧਰ ਬੋਲਣ ਨਾ ਇੱਧਰ ਬੋਲਣ। ਹੁਣ ਉੱਥੇ ਇੱਕ ਹੋਰ ਨਵੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ, ਜਿੱਥੇ ਇੱਕ ਪਾਸੇ ਤਾਂ ਵਕੀਲ ਜਿਹੜੇ ਨੇ ਇੰਸਪੈਕਟਰਾਂ ਦੇ, ਉਹ ਆਪਦੀ ਇੱਕ ਕਹਾਣੀ ਦੱਸ ਰਹੇ ਨੇ, ਉਹ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਦੀ ਗਲਤੀ ਹੈ। ਦੂਜੇ ਪਾਸੇ ਇੱਕ ਆਰਤੀ ਜੌਹਲ ਨਾਂ ਦੀ ਬੀਬੀ, ਉਹ ਹਰਜਿੰਦਰ ਸਿੰਘ ਜੌਹਲ ਹੁੰਦਾ ਸੀ ਇੱਕ ਬਠਿੰਡੇ, ਤੇ ਉਹ ਸੋਸ਼ਲ ਵਰਕਰ ਵੀ ਸੀ, ਤੇ ਉੱਥੇ ਜਿਹੜੀ ਮਾਲ ਰੋਡ ਦੇ ਜਿਹੜੇ ਦੁਕਾਨਦਾਰ ਉਹਨਾਂ ਦਾ ਪ੍ਰਧਾਨ ਵੀ ਸੀ, ਅੰਮ੍ਰਿਤਸਰੀ ਕੁਲਚਾ ਚਲਾਉਂਦਾ ਸੀ, ਉਹ 'ਤੇ ਗੋਲੀ ਮਾਰੀ ਸੀ ਗੈਂਗਸਟਰਾਂ ਨੇ। ਤੇ ਇਹ ਉਹਦੀ ਵਾਈਫ ਹਰਜਿੰਦਰ ਸਿੰਘ ਦੀ, ਆਰਤੀ ਜੋਹਲ, ਉਹ ਆ ਗਈ ਮੈਦਾਨ 'ਚ। ਉਹ ਕਹਿੰਦੀ ਇਹ ਝੂਠ ਬੋਲਦੀ ਹੈ, ਇਹਨੇ ਸਾਡੇ ਨਾਲ ਬੜਾ ਧੱਕਾ ਕਰਵਾਇਆ ਪੁਲਿਸ ਨਾਲ ਮਿਲ ਕੇ। ਉਦੋਂ ਡੈੱਡ ਬੋਡੀ ਪਈ ਸੀ, ਅਸੀਂ ਇਨਸਾਫ ਦੀ ਮੰਗ ਕਰਦੇ ਸੀ, ਇਹਨੇ ਸੰਸਕਾਰ ਕਰਾਤਾ ਤੇ ਇਹਨੇ ਹੁਣ ਤੱਕ ਇਹਦੀ ਥੱਪੜ ਹੀ ਪਏ ਨੇ, ਮੇਰਾ ਤਾਂ ਘਰ ਵਾਲਾ ਕਤਲ ਹੋਇਆ ਸੀ। ਇਹ ਜਿਹੜੀ ਰਿਤੂ ਬਾਠ ਹੈ, ਇਹ ਵੀ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਉਹ ਇਹਦੇ ਖਿਲਾਫ ਬਿਲਕੁਲ ਉਹ ਜਿਹੜਾ ਜਿਸ ਤਰ੍ਹਾਂ 18 ਸਾਲ ਪੁਰਾਣਾ ਕੇਸ ਕੱਢ ਲਿਆ ਸੀ ਨਾ ਹਰਪ੍ਰੀਤ ਸਿੰਘ ਸਾਧੂ ਦਾ, ਗਿਆਨੀ ਹਰਪ੍ਰੀਤ ਸਿੰਘ ਦੇ, ਕਿ ਜੀ ਇਹਨੇ ਕਿ ਮੇਰੇ ਪਰਿਵਾਰ ਨੂੰ ਮੈਂ ਦੇਖਿਆ ਜੀ, ਆਹ ਦੇਖਿਆ, ਮੇਰਾ ਪਰਿਵਾਰ ਤੋੜਿਆ, ਬਿਲਕੁਲ ਉਸ ਤਰੀਕੇ ਨਾਲ ਉਹ ਕੁੜੀ ਦਾ ਕੇਸ ਕੱਢ ਲਿਆ। ਕਹਿੰਦੀ ਜੀ ਇਹ ਆਰਤੀ ਜੌਹਲ। ਇਹਦਾ ਫਿਰ ਜਵਾਬ ਇਹ ਕਹਿੰਦੇ ਵੀ ਮੈਂ ਉੱਥੇ ਗਈ ਸੀ। ਇੱਕ ਉਹ ਕਹਿੰਦੇ ਜੀ ਇਹ ਮੇਰੇ ਪਤੀ ਦੀ ਮੂੰਹ ਬੋਲੀ ਭੈਣ ਸੀ। ਪਹਿਲਾਂ ਉਹ ਮੇਜਰ ਅਮਰਦੀਪ ਸਿੰਘ ਦੀ ਵੀ ਮੂੰਹ ਬੋਲੀ ਭੈਣ, ਪਤਾ ਨਹੀਂ ਕੀ ਕਿੰਨੇ ਕੁ ਦੀ ਹੈ ਭੈਣ, ਉਹ ਗੱਲ ਵੱਖਰੀ ਹੈ। ਤੋ ਉਹ ਹੁਣ ਜਿਹੜਾ ਆਰਤੀ ਜੋਹਲ ਦਾ ਜਵਾਬ ਦਿੱਤਾ, ਕਹਿੰਦੀ ਮੈਂ 20 ਲੱਖ ਰੁਪਈਆ ਦਵਾਇਆ ਇਹਨਾਂ ਨੂੰ, ਹੁਣ ਮੈਂ ਪੈਸਾ ਇਹ ਤੋਂ ਬਾਅਦ ਕੀ ਦਵਾ ਦਿੰਦੀ, ਇਹ ਹੋਰ ਪੈਸਾ ਭਾਲਦੇ ਸੀ। ਜਿਹੜੀ ਦੋ ਜਨਾਨੀਆਂ ਆਪਸ 'ਚ ਝਗੜ ਰਹੀਆਂ ਨੇ। ਜਦੋਂ ਵੀ ਕੋਈ ਬੰਦਾ ਲਾਈਮਲਾਈਟ 'ਚ ਆਉਂਦਾ, ਉਹਦਾ ਵਿਰੋਧ ਕਰਨ ਲਈ ਵੀ ਲੱਭ ਲੈਂਦੇ ਨੇ। ਇਹ ਮੀਡੀਆ 'ਚ ਹੈ। ਜੇ ਕਿਸੇ ਨੇ ਜਿਹਨੂੰ ਆਪਦੇ ਬਾਰੇ ਵੀ ਕੁਛ ਨਹੀਂ ਨਾ ਪਤਾ, ਤੁਸੀਂ ਇਲੈਕਸ਼ਨ ਲੜ ਲਓ, ਤੁਹਾਡੇ ਪੋਤੜੇ ਫੋਲ ਦਿੰਦੇ ਨੇ ਲੋਕ। ਜਦੋਂ ਤੁਸੀਂ ਹਾਈਲਾਈਟ ਹੁੰਦੇ ਹੋ, ਇਸ ਤਰ੍ਹਾਂ ਲੋਕ ਲੱਭਦੇ ਰਹਿੰਦੇ ਨੇ। ਜਿਹੜੀ ਪੰਜਾਬ ਦੇ ਵਿੱਚ ਦੋ ਹੁਣ ਵੱਡੇ ਮਾਮਲੇ ਨਾਲੋਂ ਨਾਲ ਚੱਲ ਰਹੇ ਨੇ, ਦੋਨੇ ਪਟਿਆਲੇ 'ਚ, ਜਗਜੀਤ ਸਿੰਘ ਡੱਲੇਵਾਲ ਵੀ ਪਟਿਆਲੇ 'ਚ ਆ ਗਿਆ ਤੇ ਕਰਨਲ ਬਾਠ ਵਾਲਾ ਮਾਮਲਾ ਵੀ ਚੱਲ ਰਿਹਾ। ਦੋਨਾਂ 'ਤੇ ਮਾਨ ਸਾਹਿਬ ਚੁੱਪ ਨੇ। ਇਹ ਜਿਹੜੀ ਚੁੱਪੀ ਹੈ, ਇਹ ਮਾਨ ਸਾਹਿਬ ਕਿੰਨਾ ਕੁ ਚਿਰ ਰਹੂਗੀ? ਦੋਨਾਂ ਨੂੰ ਐਡਰੈਸ ਕਰਨਾ ਬਣਦਾ। ਛੋਟੀ ਛੋਟੀ ਗੱਲ 'ਤੇ ਤੁਸੀਂ ਬੋਲਦੇ ਹੋ, ਤੁਸੀਂ ਐਡਰੈਸ ਕਰਦੇ ਹੋ। ਨਸ਼ਿਆਂ ਦੇ ਵਿਰੁੱਧ ਤੁਸੀਂ ਨਾਰੰਗਵਾਲ ਦਾ 10 ਵਾਰੀ ਦੱਸ ਚੁੱਕੇ ਵੀ ਆਹ ਕੁਛ ਹੋਇਆ, ਤੇ ਤੁਸੀਂ ਇੱਥੇ ਵੀ ਦੱਸੋ, ਇੱਥੇ ਵੀ ਗੱਲ ਕਰੋ, ਦੱਸੋ ਵੀ ਕੀ ਮਜਬੂਰੀ ਸੀ ਤੁਹਾਡੀ। ਅੱਜ ਹਾਈ ਕੋਰਟ 'ਚ ਵੀ ਤਾਂ ਦੱਸਣਾ ਪਏਗਾ। ਅਸਲ ਕੀ ਹੋਇਆ ਕਿ 21 ਮਾਰਚ ਨੂੰ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਗੁਰਮੁਖ ਸਿੰਘ ਜਿਹੜਾ ਉਹਦੇ ਪ੍ਰਧਾਨ ਨੇ, ਉਹਨੇ ਕੇਸ ਪਾਤਾ, 50 ਬੰਦਿਆਂ ਦੀ ਲਿਸਟ ਨਾਲ ਲਾਤੀ, 400 ਬੰਦੇ ਕਹਿੰਦੇ ਜੀ ਇਹਨਾਂ ਨੇ ਹਿਰਾਸਤ ਲਏ ਨੇ, ਡੱਲੇਵਾਲ ਨੂੰ ਵੀ ਹਿਰਾਸਤ ਲਿਆ। ਕਿਉਂ ਹਿਰਾਸਤ 'ਚ ਲਏ ਨੇ ਜੀ ਇਹਨਾਂ ਨੇ? ਕੀ ਕਸੂਰ ਸੀ ਉਹਨਾਂ ਦਾ? ਤੇ ਇਹਦਾ ਜਵਾਬ ਦੇਣਾ ਪੈਣਾ। ਡੀਜੀਪੀ ਨੂੰ ਅੱਜ ਸਟੇਟਸ ਰਿਪੋਰਟ ਦਾਖਲ ਕਰਨੀ ਪੈਣੀ ਹੈ। ਜਿਹੜੀ ਫਸੇ ਹੋਏ ਨੇ, ਸਰਕਾਰ ਇਸ ਤਰ੍ਹਾਂ ਨਹੀਂ ਹੈ। ਇੱਕ ਪਾਸੇ ਸਰਕਾਰ ਆਪਦਾ ਅਕਸ ਸੁਧਾਰਨ ਨੂੰ ਫਿਰਦੀ ਹੈ, ਇੱਕ ਪਾਸੇ ਸੰਜੀਵ ਅਰੋੜਾ ਨੂੰ ਜਿਤਾ ਕੇ ਕੇਜਰੀਵਾਲ ਨੂੰ ਉੱਥੇ ਪਹੁੰਚਾਉਣਾ ਹੈ ਰਾਜ ਸਭਾ 'ਚ, ਤੇ ਮਨੀਸ਼ ਸਿਸੋਦੀਆ ਇੱਥੇ ਹੈ, ਤੇ ਸਾਰਾ ਮਤਲਬ ਸਤਿੰਦਰ ਜੈਨ ਨੂੰ ਇੱਥੇ ਲਾਤਾ, ਇਹ ਕਿੰਨਾ ਕੁਝ ਚੱਲੀ ਜਾਂਦਾ। ਤੇ ਹੁਣ ਅਕਸ ਸੁਧਾਰਨ ਲਈ ਕੇਪੀ ਸਿਨਹਾ ਨੇ ਇੱਕ ਚਿੱਠੀ ਲਿਖਤੀ ਕਿ ਜੀ ਜਿੰਨੇ ਵੀ ਪੈਂਡਿੰਗ ਪਈਆਂ ਨੇ ਅਰਜ਼ੀਆਂ, ਉਹ ਸਾਰੇ ਸਕੱਤਰ ਆਪਦਾ ਜਵਾਬ ਦੇਣ, ਕਿਉਂਕਿ ਜਿੰਨੀ ਅਰਜ਼ੀ ਹੋਏਗੀ ਸਿਵਲ ਜਿਹੜੇ ਸ਼ਿਕਾਇਤਾਂ ਦੀ, ਉਨਾ ਹੀ ਕਰਪਸ਼ਨ ਵਧੂਗੀ। ਜਿਹੜੀ ਕਈ ਪਾਸੇ ਘਿਰੀ ਹੋਈ ਮੰਤਰੀ ਮੰਡਲ ਦੀ ਫੇਰ ਬਦਲ ਦੀ ਵੀ ਗੱਲ ਚੱਲ ਰਹੀ ਹੈ। ਇਹ ਸਰਕਾਰ ਨੂੰ ਆਹ ਦੋ ਮਾਮਲੇ ਜਿਹੜੇ ਨੇ, ਇਹਨਾਂ ਨੂੰ ਇਮੀਡੀਏਟ ਐਡਰੈਸ ਕਰਨ ਦੀ ਲੋੜ ਹੈ। ਨਹੀਂ, ਲੋਕਾਂ 'ਚ ਜਿੰਨੀਆਂ ਮੂੰਹ ਉਨੀਆਂ ਗੱਲਾਂ ਆਉਣਗੀਆਂ। ਕੋਈ ਕਹਿੰਦਾ ਜੀ ਇਹ ਡੱਲੇਵਾਲ ਦੀ ਤਬੀਅਤ ਬੜੀ ਖਰਾਬ ਹੈ, ਇੱਥੇ ਲਿਆਂਦਾ। ਉਹ ਜਲੰਧਰ ਲੈ ਕੇ ਕਿਉਂ ਗਏ ਸੀ? ਪਟਿਆਲੇ ਦੇ ਨਾਲ ਤਾਂ ਹੈ, 5 ਕਿਲੋਮੀਟਰ ਹੈ। ਜੇ ਤੁਸੀਂ ਕਮਾਂਡੋ ਤੋਂ ਪਾਰਕ ਲੈ ਕੇ ਆਉਣਾ ਸੀ, ਜੇ ਉੱਥੋਂ ਐਡੀ ਦੂਰ ਤੁਸੀਂ ਸਫ਼ਰ ਕਰਾ ਰਹੇ ਹੋ। ਤੁਸੀਂ ਗੱਲਾਂ ਤਾਂ ਸੁਣੋ ਨਾ ਲੋਕਾਂ ਦੀਆਂ, ਆਵਾਜ਼ ਸੁਣੋ। ਲੋਕਤੰਤਰ ਹੈ, ਲੋਕਾਂ ਦੀ ਆਵਾਜ਼ ਸੁਣਨੀ ਬਹੁਤ ਜ਼ਰੂਰੀ ਹੁੰਦੀ ਹੈ ਲੋਕਤੰਤਰ ਦੇ ਵਿੱਚ। ਦੇਖੋ ਕਦੋਂ ਮਾਨ ਸਾਹਿਬ ਆਵਾਜ਼ ਸੁਣਦੇ ਨੇ। ਲੇਕਿਨ ਇਹ ਗੱਲ ਕਿ ਕਰਨਲ ਬਾਠ ਦਾ ਮਾਮਲਾ, ਉਹਨੂੰ ਦਬਾਉਣ ਲਈ ਇੱਧਰ ਲੈ ਕੇ ਆਉਣਾ, ਮਦਰ ਜਿੰਨੀਆਂ ਗੱਲਾਂ, ਜਿੰਨੇ ਮੂੰਹ ਉਨੀਆਂ ਗੱਲਾਂ, ਪਰ ਕਿੰਨਾ ਕੁ ਚਿਰ ਚੁੱਪ ਰਹੋਗੇ? ਆਖਰ ਤਾਂ ਗੱਲ ਇਨਸਾਫ ਵੱਲ ਨੂੰ ਵਧਣੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।